Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਪਿਆਰਿਓ, ਬਹੁਤ ਵਾਰ ਇਹਨਾਂ ਚੀਜ਼ਾਂ ਨੂੰ ਲੈ ਕੇ ਸੰਗਤ ਨੇ ਆਪੋ ਆਪਣੇ ਵਿਚਾਰ ਵੀ ਰੱਖੇ ਆ। ਜਦੋਂ ਵੀ ਰਾਤੀ ਤੁਹਾਡੀ ਅੱਖ ਵਾਰ-ਵਾਰ ਖੁੱਲ੍ਹਦੀ ਹੈ ਤਾਂ ਇੱਕ ਖੇਡ ਬਣ ਸਕਦੀ ਹੈ। ਸੋ ਇਸ ਸ਼ਬਦ ਦਾ ਜਾਪ ਲਗਾਤਾਰ ਕਰਨਾ ਹੈ 11 ਵਾਰ, ਫਿਰ ਵੇਖਣਾ ਕੀ ਚਮਤਕਾਰ ਵਾਪਰਦਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਇੱਕ ਪੰਕਤੀ ਜਿਹੜੀ ਹੈ ਉਹ ਆਪਾਂ ਸਾਰਿਆਂ ਨੇ ਪੜ੍ਹੀ ਹੋਣੀ ਆ। ਪਾਤਸ਼ਾਹ ਕਹਿੰਦੇ ਨੇ, ਬਹੁਤ ਧਨਾਢ ਆਚਾਰਵੰਤ ਸੋਭਾ ਨਿਰਮਲ ਰੀਤ। ਜੇ ਮਨੁੱਖ ਬੜੇ ਧਨ ਵਾਲਾ ਹੋਵੇ, ਚੰਗੀ ਰਹਿਣੀ ਬਹਿਣੀ ਵਾਲਾ ਹੋਵੇ, ਸੋਭਾ ਵਾਲਾ ਹੋਵੇ ਤੇ ਸਾਫ਼ ਸੁਥਰੀ ਜੀਵਨ ਮਰਿਆਦਾ ਵਾਲਾ ਹੋਵੇ। ਤੇ ਅਗਲੀ ਪੰਕਤੀ ਵਿੱਚ ਸਤਿਗੁਰ ਨੇ ਸਪਸ਼ਟ ਕਰ ਦਿੱਤਾ, ਮਾਤ ਪਿਤਾ ਸੁਤ ਭਾਈਆਂ ਸਾਜਨ ਸੰਗ ਪ੍ਰੀਤ। ਜੇ ਉਸਦਾ ਆਪਣੇ ਮਾਂ ਪਿਓ, ਪੁੱਤਰਾਂ, ਭਰਾਵਾਂ ਤੇ ਸੱਜਣਾ ਮਿੱਤਰਾਂ ਦੇ ਨਾਲ ਪ੍ਰੇਮ ਹੋਵੇ, ਲਸ਼ਕਰ ਤਰਕਸ ਬੰਦ ਬੰਦ ਜੀਓ ਜੀਓ ਸਗਲੀ ਕੀਤ। ਧਿਆਨ ਰੱਖਣਾ, ਇਹ ਪੰਕਤੀ ਦੇ ਵਿੱਚ ਜੀਓ ਜੀਓ ਸ਼ਬਦ ਦੋ ਵਾਰੀ ਆਉਂਦਾ ਹੈ। ਇੱਕ ਬੰਦ ਜੀਓ, ਇੱਥੇ ਵਿਸ਼ਰਾਮ, ਫਿਰ ਜੀਓ ਸਗਲੀ ਕੀਤ, ਅਗਲੀ ਪੰਕਤੀ ਫਿਰ ਬੋਲੀ ਜਾਂਦੀ ਹੈ। ਖੈਰ ਧਿਆਨ ਰੱਖਣਾ। ਪਾਤਸ਼ਾਹ ਕਹਿੰਦੇ ਜੇ ਤਰਕਸ਼ ਬੰਨ੍ਹਣ ਵਾਲੇ ਯੋਧਿਆਂ ਦੇ ਲਸ਼ਕਰ ਉਸ ਨੂੰ ਸਲਾਮਾਂ ਕਰਦੇ ਹੋਣ, ਸਾਰੀ ਸ੍ਰਿਸ਼ਟੀ ਹੀ ਉਸ ਨੂੰ ਜੀ ਜੀ ਆਖਦੀ ਹੋਵੇ, ਚਿੱਤ ਨ ਆਇਓ ਪਾਰ ਬ੍ਰਹਮ ਤਾ ਖੜ ਰਸਾਤਲ ਦੀਤ। ਸਾਰੀ ਗੱਲ ਇੱਥੇ ਸਪਸ਼ਟ ਹੋ ਗਈ। ਪਾਤਸ਼ਾਹ ਕਹਿੰਦੇ ਪਰ ਜੇ ਪਰਮਾਤਮਾ ਉਸਦੇ ਚੇਤੇ ਵਿੱਚ ਨਹੀਂ ਹੈ ਤਾਂ ਉਹ ਆਖਰ ਲਿਜਾ ਕੇ ਨਰਕ ਦੇ ਵਿੱਚ ਪਾਇਆ ਜਾਂਦਾ ਹੈ। ਇਹ ਗੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਪਸ਼ਟ ਕਰ ਦਿੱਤੀ। ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾ ਬਾਤ ਨਾ ਪੁੱਛੈ ਕੇ। ਸਤਿਗੁਰੂ ਕਹਿੰਦੇ ਤੇਰਾ ਚੰਗਾ ਨਾਮ ਹੋਵੇ, ਆਲੇ ਦੁਆਲੇ ਇਲਾਕੇ ਦੇ ਵਿੱਚ ਸਾਰੇ ਤੈਨੂੰ ਜਾਣਦੇ ਹੋਣ, ਤੇਰੇ ਕੋਲ ਧਨ ਦੀ ਵੀ ਕੋਈ ਕਮੀ ਨਾ ਹੋਵੇ, ਸਾਰਾ ਕੁਝ ਤੇਰੇ ਅੰਡਰ ਹੋਵੇ ਤੇ ਸਭ ਕੁਝ ਤੂੰ ਜਿਹੜਾ ਹੈ ਕਰਨ ਵਾਲਾ ਹੋਵੇ, ਤੂੰ ਸਮਰੱਥ ਹੋਵੇ। ਤੇ ਪਿਆਰਿਆ, ਇਹ ਗੱਲ ਯਾਦ ਰੱਖੀਂ, ਕਿ ਤੇਰਾ ਚੰਗਾ ਨਾਮ ਹੋਵੇ, ਜਸ ਤੇਰਾ ਹੁੰਦਾ ਹੋਵੇ, ਚੰਗੀ ਕਿਰਤੀ ਤੇਰੀ ਹੈ ਦੁਨੀਆ ਦੇ ਵਿੱਚ ਵਾਪਰ ਰਹੀ ਹੋਵੇ, ਪਰ ਯਾਦ ਰੱਖੀਂ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਸਤਿਗੁਰੂ ਕਹਿੰਦੇ ਜੇ ਤੂੰ ਰੱਬ ਦੀ ਨਿਗਾਹ ਦੇ ਵਿੱਚ ਨਹੀਂ ਆਇਆ ਤੇ ਫਿਰ ਕੋਈ ਫਾਇਦਾ ਨਹੀਂ ਤੇਰਾ, ਤੇਰੀ ਉਹ ਕੀਤੀ ਹੋਈ ਫੋਕੀ ਵਾਹ ਵਾਹ ਦਾ ਕੋਈ ਫਾਇਦਾ ਨਹੀਂ। ਜੇ ਤੂੰ ਰੱਬ ਦਾ ਜਸ ਨਹੀਂ ਕੀਤਾ, ਪਰਮਾਤਮਾ ਦੇ ਨੇੜੇ ਨਹੀਂ ਹੋ ਜੇ ਆਇਆ, ਤੇ ਯਾਦ ਰੱਖੀਂ ਫਿਰ ਤੇਰਾ ਕੋਈ ਫਾਇਦਾ ਨਹੀਂ ਇਹ ਸਾਰੀਆਂ ਚੀਜ਼ਾਂ ਕਰਨ ਦਾ। ਆਖਰਕਾਰ ਅੰਦਰੋਂ ਇੱਕ ਚੀਜ਼ ਨੂੰ ਝੰਜੋੜਿਆ ਮੇਰੇ ਪਾਤਸ਼ਾਹ ਨੇ। ਖੈਰ ਆਪਣਾ ਜਿਹੜਾ ਵਿਸ਼ਾ ਹੈ ਆਪਾਂ ਉਸ ਦੇ ਮੁਤਾਬਕ ਹੀ ਬੇਨਤੀ ਜਿਹੜੀ ਹੈ ਕਰਨੀ ਚਾਹਾਂਗੇ। ਪਿਆਰਿਓ, ਕਈ ਬੰਦੇ ਐਸੇ ਨੇ ਜਿਹੜੇ ਦੁਨੀਆਦਾਰ ਲੋਕਾਂ ਦੇ ਵਿੱਚ ਰਹਿ ਕੇ ਦੁਨੀਆ ਦੀਆਂ ਫਿਕਰਾਂ ਨੂੰ ਚੱਕੀ ਫਿਰਦੇ ਨੇ, ਰਾਤਾਂ ਨੂੰ ਨੀਂਦ ਨਹੀਂ ਆਉਂਦੀ ਤੇ ਬੜਾ ਮੁਸ਼ਕਲ ਹੋਇਆ ਪਿਆ ਹੈ। ਪੈਸਾ, ਧਨ, ਦੌਲਤ ਬਹੁਤ ਕੁਛ ਹੈ, ਕੋਠੀਆਂ, ਕਾਰਾਂ ਤੇ ਇੰਨਾ ਕੁ ਧਨ ਹੈ ਤੇ ਮੈਂ ਕਹਿੰਦਾ ਜੇ ਇੱਕ ਪੁਸ਼ਤ ਬੈਠ ਕੇ ਖਾਵੇ ਤਾਂ ਵੀ ਨਹੀਂ ਮੁੱਕਦਾ, ਤੇ ਮਨ ਦਾ ਚੈਨ ਨਹੀਂ ਕੋਲੇ, ਮਨ ਦਾ ਸੁੱਖ ਨਹੀਂ ਕੋਲੇ, ਤੇ ਐਸੇ ਧਨ ਦਾ ਕੀ ਕੀਤਾ ਜਾਏ? ਹੁਣ ਮਨ ਦਾ ਸੁੱਖ ਕੋਲੇ ਨਹੀਂ, ਨੀਂਦ ਲੈਣ ਦੇ ਲਈ ਦਵਾਈਆਂ ਦਾ ਸਹਾਰਾ ਲੈਣਾ ਪੈ ਰਿਹਾ, ਗੋਲੀਆਂ ਖਾਣੀਆਂ ਪੈ ਰਹੀਆਂ ਨੇ, ਕੀ ਫਾਇਦਾ ਹੋਇਆ? ਕੋਈ ਫਾਇਦਾ ਤੇ ਨਹੀਂ ਨਾ ਹੋਇਆ। ਹੁਣ ਸਾਧ ਸੰਗਤ, ਸਤਿਗੁਰ ਨੇ ਇੱਕ ਐਸੀ ਰੂਪ ਰੇਖਾ ਜਿਹੜੀ ਹੈ ਉਹ ਕੱਢ ਦਿੱਤੀ। ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਅੱਖ ਵਾਰ-ਵਾਰ ਖੁੱਲ੍ਹਦੀ ਹੈ, ਨੀਂਦ ਨਹੀਂ ਆਉਂਦੀ, ਜਾਂ ਤੇ ਡਾਕਟਰ ਦਾ ਸਹਾਰਾ ਲਿਆ ਜਾਂਦਾ ਹੈ ਤੇ ਜਾਂ ਫਿਰ ਸਾਡੇ ਲੋਕ ਜਿਹੜੇ ਨੇ ਬਾਬਿਆਂ ਕੋਲ ਤੁਰ ਪੈਂਦੇ ਆ। ਫਲਾਣੇ ਬਾਬੇ ਕੋਲ ਚੱਲੀਏ, ਉਹ ਬਾਬੇ ਕੋਲ ਚੱਲੀਏ, ਕਿਤੇ ਉੱਪਰੀ ਛਾਇਆ ਨਾ ਚਿੰਬੜ ਗਈ ਹੋਵੇ, ਇਹ ਨਾ ਹੋ ਗਿਆ ਹੋਵੇ, ਉਹ ਨਾ ਹੋ ਗਿਆ ਹੋਵੇ, ਤੇ ਇੰਨੇ ਧਾਗੇ ਤਬੀਤ ਇੱਥੇ ਹੋਰ ਤੇ ਹੋਰ। ਇਹ ਸਾਡੇ ਜਿਹੜੇ ਇੰਡੀਆ ਦੇ ਲੋਕ ਨੇ, ਇਹ ਬੱਚੇ ਦੇ ਇੰਨੇ ਧਾਗੇ ਤਬੀਤ ਬੰਨ੍ਹ ਦਿੰਦੇ ਨੇ, ਬੱਚੇ ਦੇ ਲੱਕ ਨੂੰ ਤਬੀਤ, ਪੈਰ ਨੂੰ, ਹੱਥ ਨੂੰ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ। ਬੱਚਾ ਘੱਟ ਤੇ ਤਬੀਤਾਂ ਦਾ ਭਾਰ ਜਿਹੜਾ ਉਹਦੇ ਵਿੱਚ ਜ਼ਿਆਦਾ ਹੁੰਦਾ, ਬੱਚੇ ਦੇ ਵਿੱਚ ਇੰਨਾ ਭਾਰ ਨਹੀਂ ਹੁੰਦਾ। ਸਾਡੇ ਲੋਕ, ਮੈਂ ਇੱਕ ਬੰਦੇ ਨੂੰ ਪੁੱਛਿਆ ਕਿ ਵੀ ਇੰਨਾ ਸਭ ਕੁਛ ਕਿਉਂ? ਕਹਿੰਦਾ ਜੀ ਇਹ ਸਭ ਕੁਛ ਕਰਨਾ ਪੈਂਦਾ ਹੈ ਗਿਆਨੀ ਜੀ, ਤੁਸੀਂ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ ਹੈਗੇ। ਮੈਂ ਕਿਹਾ ਵੀ ਕਿਉਂ, ਇਹ ਕੀ ਕਾਰਨ? ਕਹਿੰਦਾ ਜੀ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨੇ ਜੋ ਬੱਚੇ ਦੇ ਲਈ ਬਹੁਤ ਜ਼ਰੂਰੀ ਨੇ। ਉਹਦੇ ਲੱਕ ਨਾਲ 5-7 ਧਾਗੇ ਬੰਨ੍ਹ ਰੱਖੇ, ਉਹਦੀਆਂ ਬਾਹਾਂ ਨਾਲ, ਉਹਦੇ ਪੈਰਾਂ ਨਾਲ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਇੰਨਾ ਭਾਰ ਤਾਂ ਤੁਹਾਡੇ ਬੱਚੇ 'ਚ ਨਹੀਂ ਹੋਣਾ ਜਿੰਨਾ ਤੁਸੀਂ ਧਾਗੇ ਤਬੀਤਾਂ ਦਾ ਇਹਦੇ ਨਾਲ ਕਰ ਰੱਖਿਆ, ਤੇ ਬੱਚਾ ਵੀ ਤੁਹਾਡਾ ਕਿੰਨਾ ਪਰੇਸ਼ਾਨ ਹੋ ਰਿਹਾ। ਕਹਿੰਦਾ ਜੀ ਇਹ ਤਾਂ ਜੀ ਕਰਨਾ ਪੈਂਦਾ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਇਹ ਤੁਹਾਡੀ ਵੀ ਸੀ ਹੈ। ਸੋ ਕਹਿਣ ਤੋਂ ਭਾਵ ਵੀ ਸਾਡੇ ਲੋਕ ਦੋ ਚੀਜ਼ਾਂ ਦਾ ਸਹਾਰਾ ਬਹੁਤਾ ਲੈਂਦੇ ਨੇ, ਪੂਬਣੇ ਸਾਧ ਪਖੰਡੀਆਂ ਦਾ ਤੇ ਜਾਂ ਫਿਰ ਸਹਾਰਾ ਲੈਂਦੇ ਨੇ ਡਾਕਟਰ ਦਾ। ਤੇ 70% ਜਿਹੜੀ ਹੈ ਸਾਡੇ ਸੂਬੇ ਦੇ ਵਿੱਚ ਨੀਂਦ ਦੀ ਗੋਲੀ ਵਿਕਦੀ ਹੈ ਜੀ। ਨੀਂਦ ਦੀ ਗੋਲੀ ਕਿਉਂ? ਇਹਦਾ ਵਿਕਣ ਦਾ ਕਾਰਨ ਕੀ ਹੈ? ਕਿਉਂਕਿ ਲੋਕਾਂ ਨੂੰ ਇੰਨੀ ਫਿਕਰ ਹੈ, ਇੰਨੀ ਸਟ੍ਰੈਸ ਹੈ ਤੇ ਲੋਕ ਗੋਲੀ ਖਾ ਕੇ ਨੀਂਦ ਲੈਣਾ ਪਸੰਦ ਕਰਦੇ ਨੇ, ਓਰੀਜਨਲ ਨੀਂਦ ਨਹੀਂ, ਗੋਲੀ ਲੈ ਕੇ। ਔਰ ਤੀਜੀ ਗੱਲ ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜੇ ਰਾਤ ਨੂੰ ਅੱਖ ਖੁੱਲਦੀ ਹੈ ਤੇ ਘਬਰਾ ਨਾ, ਨੀਂਦ ਖੁੱਲ ਜਾਂਦੀ ਹੈ, ਜਾਗ ਖੁੱਲ ਜਾਂਦੀ ਹੈ, ਘਬਰਾ ਨਾ। ਤੇ ਤੂੰ ਕੀ ਕਰਨਾ ਹੈ? ਤਾਂ ਇੱਕੋ ਕੰਮ ਕਰਨਾ, ਤੈਂ ਮੂਲ ਮੰਤਰ ਦਾ ਜਾਪ ਕਰਨਾ। ਜਾਪ ਕਰਨਾ ਸਟਾਰਟ ਕਰ ਦੇ, ਗੁਰਮੰਤਰ ਦਾ ਜਾਪ ਕਰ ਦੇ, ਤੇ ਜੋ ਤੈਨੂੰ ਗੁਰਬਾਣੀ ਦੀ ਕੋਈ ਵੀ ਪੰਕਤੀ ਕੰਠ ਹੈ ਉਹਦਾ ਜਾਪ ਕਰਨਾ ਸ਼ੁਰੂ ਕਰ ਦੇ। ਆਲਮੋਸਟ ਆਪਾਂ ਨੂੰ ਪੰਕਤੀਆਂ ਜਿਹੜੀਆਂ ਨੇ ਯਾਦ ਹੁੰਦੀਆਂ ਨੇ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪਿਆਰਿਓ, ਇਹ ਚੀਜ਼ਾਂ ਆਪਾਂ ਨੂੰ ਯਾਦ ਹੀ ਹੁੰਦੀਆਂ ਨੇ, ਇਹਨਾਂ ਦਾ ਜਾਪ ਕਰਨਾ ਸ਼ੁਰੂ ਕਰ ਦਈਏ। ਪਰ ਨਹੀਂ, ਅਸੀਂ ਤੇ ਦੂਜੇ ਦਿਨ ਹੀ ਚੱਕ ਲੈਂਦੀਆਂ ਨੇ ਸਾਡੀਆਂ ਜਿਹੜੀਆਂ ਬੀਬੀਆਂ ਨੇ ਝੋਲਾ, ਚਲੋ ਜੀ ਫਲਾਨੇ ਬਾਬੇ ਦੇ ਚੱਲੀਏ ਜੀ, ਇਹਨੂੰ ਤਾਂ ਸ਼ਾਇਦ ਕੋਈ ਓਪਰੀ ਛਾਇਆ ਚਿੰਬੜ ਗਈ। ਸਾਡੀਆਂ ਬੀਬੀਆਂ ਜ਼ਿਆਦਾ ਵਹਿਮਾਂ ਭਰਮਾਂ ਦੇ ਵਿੱਚ ਕ੍ਰੀਏਟੀਵਿਟੀ ਰੱਖਦੀਆਂ ਨੇ। ਜ਼ਿਆਦਾਤਰ ਇਹਨਾਂ ਬੀਬੀਆਂ ਨੂੰ ਇੱਕ ਦੂਜੀ ਦੇ ਨਾਲ ਪਤਾ ਹੁੰਦਾ ਵੀ ਉਹ ਫਲਾਨੇ ਥਾਂ ਜਾਂਦੇ ਨੇ, ਉਹਦੇ ਕੋਲ ਜਾਂਦੇ, ਉਹ ਫਲਾਨੇ ਬਾਬੇ ਕੋਲ, ਆਪਾਂ ਵੀ ਚੱਲੀਏ ਜੀ ਉਹ ਬਾਬੇ ਕੋਲੇ। ਤੇ ਇੱਦਾਂ ਬਾਬਿਆਂ ਦਾ ਵੀ ਜਿਹੜਾ ਧੰਦਾ ਸਰਕਲ ਚੱਲਦਾ ਰਹਿੰਦਾ। ਤੇ ਸਾਡੇ ਲੋਕ ਜਿਹੜੇ ਨੇ ਉਹ ਬਾਬਿਆਂ ਨੂੰ ਪੈਸਾ ਜ਼ਿਆਦਾ ਉਹ ਕਰਕੇ ਆਉਂਦੇ ਨੇ ਤੇ ਬਾਅਦ 'ਚ ਆਪਣੇ ਘਰੇ ਚਾਹੇ ਇਹਨਾਂ ਦੇ ਰਾਸ਼ਨ ਵੀ ਨਾ ਹੋਵੇ। ਇਹ ਹਾਲਾਤ ਨੇ ਜੀ ਸਾਡੇ ਪੰਜਾਬ ਦੇ। ਸੋ ਪਿਆਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਕੱਢਿਆ। 10 ਪਾਤਸ਼ਾਹੀਆਂ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਮੁਕਤ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਜ ਵੀ ਕਰ ਰਹੇ ਨੇ। ਸੱਚੇ ਪਾਤਸ਼ਾਹ ਕਹਿੰਦੇ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਤੇ ਹੁਣ ਇਦੋਂ ਉੱਤੀ ਕੋਈ ਹੋਰ ਵੱਡੀ ਗੱਲ ਨਹੀਂ ਹੋ ਸਕਦੀ। ਖੈਰ, ਮੈਂ ਬੇਨਤੀ ਕਰ ਰਿਹਾ ਸੀ ਕਿ ਪਿਆਰਿਓ, ਗੁਰਬਾਣੀ ਦਾ ਜਾਪ ਕੀਤਿਆਂ, ਸ਼ਬਦ ਦਾ ਜਾਪ ਕੀਤਿਆਂ ਸਤਿਗੁਰ ਸੱਚੇ ਪਾਤਸ਼ਾਹ ਦੀ ਨਿਗਾਹ ਦੇ ਵਿੱਚ ਆਈਦਾ। ਆਪਾਂ ਬੇਨਤੀ ਆਰੰਭ ਕੀਤੀ ਸੀ ਨਾ ਕਿ ਸਾਰਾ ਕੁਝ ਤੇਰੇ ਅੰਡਰ ਹੋਵੇ, ਸਭ ਕੁਝ ਤੂੰ ਕਰਨ ਜੋਗਾ ਹੋਵੇਂ, ਵਾਹ ਵਾਹ ਤੇਰੀ ਹੁੰਦੀ ਹੋਵੇ, ਜੇ ਤੂੰ ਫਿਰ ਵੀ ਪਰਮਾਤਮਾ ਦੀ ਨਿਗਾਹ ਵਿੱਚ ਨਹੀਂ ਆਇਆ, ਤੇਰਾ ਕੋਈ ਫਾਇਦਾ ਨਹੀਂ। ਇਸ ਕਰਕੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਆਈ, ਉਹ ਸ਼ਬਦ ਦਾ ਜਾਪ ਕਰਕੇ, ਗੁਰਬਾਣੀ ਪੜ੍ਹ ਕੇ, ਤੇ ਰੱਬ ਤੈਨੂੰ ਆਪਣੇ ਆਪ ਹਾਈਲਾਈਟ ਕਰ ਦੇਗਾ। ਤੇ ਜਦੋਂ ਪਰਮਾਤਮਾ ਹਾਈਲਾਈਟ ਕਰਦਾ ਤੇ ਪਿਆਰਿਓ, ਫਿਰ ਕੋਈ ਉਹਨੂੰ ਰੋਕ ਨਹੀਂ ਸਕਦਾ ਤੇ ਉਹਦੇ ਤੇ ਕੋਈ ਵੀ ਜਿਹੜਾ ਕਲੇਮ ਨਹੀਂ ਕਰ ਸਕਦਾ। ਪਿਆਰਿਓ, ਪਰਮਾਤਮਾ ਦੀ ਦਿੱਤੀ ਹੋਈ ਕਾਮਯਾਬੀ ਕਦੇ ਵੀ ਫਿਰ ਖੁੱਸਦੀ ਨਹੀਂ ਹੈ। ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਦਾ ਨਾਮ ਲਈਏ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜੀਏ, ਸਭ ਤੋਂ ਵੱਡੀ ਕਾਮਯਾਬੀ ਜਿਹੜੀ ਹੈ ਉਸਨੇ ਸਾਨੂੰ ਦਿਵਾਉਣੀ ਹੈ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਹੋਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਪਿਆਰਿਓ, ਸਾਡੇ ਤੇ ਜਿਹੜੀਆਂ ਕੋਈ ਕਰਦਾ ਹੈ ਵੀ ਇਹਨਾਂ ਤੇ ਆਹ ਕਰਾ ਦਈਏ, ਉਹ ਕਰਾ ਦਈਏ, ਪਿਆਰਿਓ, ਉਹਦੀਆਂ ਚੀਜ਼ਾਂ ਉਹਦੇ ਤੇ ਪੁੱਠੀਆਂ ਪੈ ਜਾਂਦੀਆਂ ਨੇ। ਇਹ ਗੱਲ ਯਾਦ ਰੱਖਿਓ ਵੀ ਗੁਰੂ ਦਾ ਜਿੱਥੇ ਹੱਥ ਹੋਵੇ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਇਹ ਗੱਲ ਯਾਦ ਰੱਖਿਓ, ਵਹਿਮਾਂ ਭਰਮਾਂ ਚੋਂ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।